ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ, ਠੀਕ ਠਾਕ। ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅੱਜ ਆਪਾਂ ਜਾ ਰਹੇ ਹਾਂ ਜੀ ਪੰਚਕੂਲਾ। ਪੰਚਕੂਲਾ ਲੈ ਕੇ ਜਾਣਾ ਅੱਜ ਮੰਮੀ ਨੂੰ। ਵੈਸੇ ਤਾਂ ਡੇਲੀ ਜਾਂਦੇ ਆ। ਥੈਰੇਪੀ ਕਰਾ ਰਹੇ ਆ ਬਾਈ, ਮੋਢੇ 'ਚ ਦਰਦ ਰਹਿੰਦਾ ਤਾ, ਥੈਰੇਪੀ ਕਰਾ ਰਹੇ। ਕਣਕ ਦੀ ਟਰਾਲੀ ਘਰਾਂ ਲੱਦੀ ਖੜੀ। ਅੱਜ ਕਣਕ ਜਿਹੜੀ ਰਹੀ ਵੀ ਤੀ ਆਪਣੀ ਵੱਢ ਗਈ ਬਾਈ, ਉਹ ਸਵੇਰੀ ਸਵੇਰੀ ਆ ਗਈ ਤੀ ਮਸ਼ੀਨ, ਸਾਝਰੀ ਵੱਢਦੀ ਅੱਜ ਆਪਣਾ 6 ਵਜੇ। ਵੱਢ ਕੇ ਕਰਕੇ ਲੋਟ ਕਣਕ ਪੂਰੀ, ਥੈਲੇ ਥੂਲੇ ਲਾ ਕੇ ਟਰਾਲੀ ਮਾ ਨਾ, ਟੀਸੀ ਲਾ ਕੇ ਐਨ ਚੰਗੀ ਤਰ੍ਹਾਂ ਪਲਟ ਪੁਲਟ ਪਾ ਕੇ ਐਨ ਫਿੱਟ ਕਰਕੇ ਖੜੀ ਕਰਕੇ ਆਏ ਬਾਈ। ਬਸ ਜਾ ਕੇ ਉਰੇ ਤੇ ਬਸ ਸੈਲਫ ਮਾਰਨੀ ਆਪਾਂ ਨੇ, ਸੈਲਫ ਮਾਰ ਕੇ ਬਸ ਸਿੱਧਾ ਮੰਡੀ, ਟੌਪੋ ਟੌਪ ਪਾ ਕੇ ਟੌਪ ਗੇਅਰ ਖਿੱਚ ਦੇਣਾ ਫਿਰ ਮੰਡੀ ਚ ਨੂੰ। ਤੇ ਜਾ ਕੇ ਮਿੱਤਰੋ ਕਟਾਉਂਗੇ ਆਪਾਂ ਗੇਟ ਪਾਸ, ਗੇਟ ਪਾਸ ਕਟਾ ਕੇ ਫਿਰ ਤੁਲੂਗੀ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਮੰਡੀ ਨੂੰ। ਜੋੜਾ ਖੜਿਆ ਦੇਖੋ ਨੀਲਾ ਘੋੜਾ, ਤਾਰ ਤੇ ਕੱਪੜਾ। ਚਾਬੀ ਕਿੱਥੇ ਓਏ? ਜੇਬ ਮੇਂ ਹੀ ਹੈ। ਚੱਲਦੇ ਹਾਂ ਹੁਣ ਮੰਡੀ ਨੂੰ। ਚਾਹ ਚੂ ਪੀ ਲਈ ਆਪਾਂ ਨੇ। ਇਹ ਆ ਗਈ ਚਾਬੀ। ਮਾਰ ਤੇ ਕੱਪੜਾ, ਮਗਰਾਡਾਂ ਮਾ ਕੱਪੜਾ ਮਾਰ ਲੈ, ਮਿੱਟੀ ਗਰਦ ਪਈ ਹੈ। ਉਹ ਟੂਲ ਮਾ ਪਿਆ ਕੱਪੜਾ। ਝਾੜ ਦੇ ਮਗਰਾਡਾਂ ਮਾ ਦੇਖੇ ਕਿੰਨੀ ਕਿੰਨੀ ਪਈ ਗਰਦ। ਇਹ ਦੇ ਤਾਂ ਖੜੇ ਖੜੇ ਬਾਈ ਗਰਦਾ ਬਹੁਤ ਗਿਰਦਾ, ਚਾਹੇ ਅੰਦਰ ਖੜਾ ਦੇ ਚਾਹੇ ਬਾਹਰ ਖੜਾ ਦੇ। ਹਵਾ ਚੱਲਦੀ ਕੁਛ ਗਰਦ ਉੱਡਦੀ ਹੈ, ਐਨ ਲਿਬੜ ਜਾਂਦਾ। ਇਹ ਦੇਖ, ਆਹ ਦੇਖ ਕਿੰਨੀ ਕਿੰਨੀ ਗਰਦ ਗਿਰੀ ਵੀ ਹੈ। ਕਿ ਮੱਖੀਆਂ ਨੇ ਪਤਾ ਨਹੀਂ ਆ ਹਾਈ ਜੀ ਹੈਗੀ ਬੈਂਪਰ ਪਾ ਦੇਖੇ। ਮੱਖੀਆਂ ਨੇ ਬੰਪਰ ਪਾ ਗਿਆ ਹਾਈ ਜੀ ਹੈਗੀ ਮਖਾਂ। ਗਰਮ ਹੋ ਰਿਹਾ ਕਿ ਠੰਡਾ ਹੋ ਰਿਹਾ ਹੈ? ਉਹ ਨਾ। ਜੀ ਦੋਸਤੋ, ਚੱਲਦੇ ਆਂ ਜੀ ਮੰਡੀ ਨੂੰ। ਚੱਲ, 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 ਚੱਲ। ਇਹਨਾਂ ਭੈਣ ਚੋਦ ਕੰਨ ਖਾ ਲੈ। ये क्या कर रहा? ਥੋੜੀ ਹੌਲੀ ਪਾ ਲੈ।
ਆਹ ਦੇਖੋ ਬਾਈ, ਟਾਇਰ ਪੈਂਚਰ ਵਾਲੀ ਦੁਕਾਨ 'ਪਾ ਕਿਆ ਹੋ ਸਕਦਾ, ਲਾਓ ਗੈਸ। ਬੈਰਿੰਗ ਦੀ ਆਵਾਜ਼ ਆ ਗਈ, ਬੈਰਿੰਗ ਦੀ। ਬੈਰਿੰਗ ਟੁੱਟ ਗਿਆ ਦੋਸਤੋ, ਬੈਰਿੰਗ। ਘੰਟਾ ਫੁੱਟ ਲੈਣਾ ਘੱਟੋ ਘੱਟ ਉਰੇ ਹੁਣ। ਗੁਟਕਾ ਡਬਲ ਕਰਿਆ ਬਾਈ, ਗੁਟਕਾ। ਪਹਿਲਾਂ ਸਿੰਗਲ ਰੱਖਿਆ ਤਾ ਗੁਟਕਾ, ਹੁਣ ਡਬਲ ਰੱਖ ਕੇ ਆਂਦਾ ਨਹੀਂ। ਡਬਲ ਰੱਖ ਕੇ ਆਂਦਾ ਨਹੀਂ ਵਾ ਹੁਣ। ਸਿੰਗਲ ਰੱਖ ਕੇ ਚੱਕ ਨਹੀਂ, ਉਹ ਪੂਰਾ ਚੱਕ ਹੋ ਗਿਆ ਤਾ ਕਿਆ? ਕੋਈ ਹੋਰ ਦੇਖ ਲੈ ਜੁਗਾੜ। ਸਿੰਗਲ ਗੁਟਕਾ ਲਾ ਕੇ ਵੀਰ, ਜੈਕ ਉੱਪਰ ਹੋ ਗਿਆ ਤਾ ਪੂਰਾ, ਟਾਇਰ ਘੱਟ ਚੱਕ ਹੋਏ ਤੇ। ਜੇ ਡਬਲ ਗੁਟਕੇ ਰੱਖੇ ਆ, ਫਿਰ ਜੈਕ ਨਹੀਂ ਆਂਦਾ ਥੱਲੇ ਉਹਦੇ ਹਿੱਸੇ ਦੇ। ਹੁਣ ਦੂਆ ਲਿਆ ਗੁਟਕਾ, ਉਹ ਦੇਖਦੇ ਆ ਰੱਖ ਕੇ, ਦਿਖਾਨੇ ਤੁਹਾਨੂੰ। ਆਹ ਵਾਲਾ ਆ ਗਿਆ, ਪੂਰਾ ਪੂਰਾ ਹੀ ਆਇਆ ਵੀ। ਹੈ ਨੀ? ਐਨ ਪੂਰਾ ਪੂਰਾ ਜਿਹਾ ਹੀ ਆਇਆ ਜਮਾਂ ਹੀ। ਮਸਰ ਇਹ ਹਰਜੇ ਮਰਜੇ ਭੈਣ ਚੋ। ਹੁਣ ਆਏਂ ਨਹੀਂ ਪਤਾ ਉਰਲਾ ਕਿ ਪਰਲਾ, ਭੈਣ ਚੋਦ, ਆਏਂ ਨਹੀਂ ਪਤਾ ਲੱਗਦਾ ਹੈ ਬਾਈ ਵੀ ਆਵਾਜ਼ ਕਿਹੜੇ ਮਾ ਤੇ ਹੈ, ਦੋਵਾਂ ਮਾ ਤੇ ਲੱਗੀ ਜਾਂਦੀ ਵੀ ਜਣੋ ਦੋਵਾਂ ਮਾ ਤੇ ਆਂਦੀ ਹੁੰਦੀ। ਜੈਕ ਚੱਕ ਕੇ ਦੇਖਦੇ ਹੁਣ ਵੀ ਉਰਲੇ ਮਾ ਹਿਲਾ ਕੇ ਗੇੜਾ ਦੇ ਕੇ ਕਿਆ ਬਣਦਾ, ਵੀ ਐਸੀ ਚ ਹੈ ਕਿ ਪਰਲੇ ਚ ਹੈ। ਚੱਲਦੇ ਵੇ ਤਾਂ ਐਂ ਲੱਗਦਾ ਵੀ ਜਣੋ ਇੱਧਰਲੇ ਮਾ ਤੇ ਵੀ ਆਂਦੀ ਹੈ, ਪਰ ਉਹ ਮਾ ਤੇ ਵੀ ਆਂਦੀ, ਪਤਾ ਹੀ ਨਹੀਂ ਲੱਗਦਾ। ਠਾ ਕੇ ਜੈਕ ਗਲੀ ਦੇਖਾਂ ਗੇੜਾ ਦੇ ਕੇ ਨਾ, ਫਿਰ ਪਤਾ ਲੱਗੇਗਾ। ਹਿੱਲਾ ਕਿ ਨਹੀਂ ਮਾੜਾ ਮੋਟਾ?
ਦੇਖ ਤੂੰ ਵੀ ਕੰਨ ਕੁੰਨ ਲਾ ਕੇ ਲਾਗ ਨੂੰ ਵੀ ਆਵਾਜ਼ ਕਹੀਂ ਤੇ। ਮੇਰੇ ਲਾਗ ਬੈਠਾ ਗੁੱਡਾ ਫੜੀ। ये देखो भाई, ਮੇਰੇ ਲਾਗ ਬੈਠਾ ਗੁੱਡਾ ਪਕੜੀ। ਇਹ ਬਣਦਾ ਨਹੀਂ ਖੜਕਾ ਖੁੜਕਾ। ਪਹਿਲਾਂ ਟਕ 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 ਲੱਗਿਆ ਵਾ ਤਾ ਕਰਨ। ਹੁਣ ਮਾੜੀ ਮੋਟੀ ਆਵਾਜ਼ ਵੀ ਨਹੀਂ ਹੈ ਆ ਰਹੀ। ਹੈ ਨੀ? ਐਂ ਘੁੰਮ ਰਿਹਾ ਜਿਸ ਤਰ੍ਹਾਂ ਜਮੀ ਆ ਤੇ ਵੀ ਠੀਕ ਹੈ। ਮੈਂ ਕਿਹਾ ਪਰਲਾ ਨਾ ਹੋਵੇ। ਹੈਂ? ਮਿਸਤਰੀ ਨਿਉਲੇ ਕੀ ਅਰ ਸੱਪ ਕੀ ਲੜਾਈ ਕੀ ਤਰ੍ਹਾਂ, ਜਿਸ ਤਰ੍ਹਾਂ ਨਿਉਲਾ ਸੱਪ ਕਾ ਮਾਰ ਕਾ ਬੁੜਕਾ ਜੜੀ ਸੁੰਘਣ ਜਾਏ ਕਰਾ, ਆਇਓ ਮਾੜਾ ਜਿਹਾ ਹੱਥ ਲਾਵਾ ਜੀ, ਦੁਕਾਨ ਬੰਦ ਹੋ ਜਾ। <laughs> ਕਿ ਨਹੀਂ? ਖੁੱਲ ਗਿਆ, ਖੁੱਲ ਗਿਆ। ਅੰਦਰਲਾ ਵੀ ਠੀਕ ਹੈ ਯਾਰ। ਹਾਂ। ਕੋਨ ਟੁੱਟ ਗਈ ਬਾਈ ਅੰਦਰ ਤੇ, ਅੰਦਰਲੇ ਬੈਰਿੰਗ ਦੀ। ਗੋਲੀਆਂ ਗੂਲੀਆਂ ਸੈੱਟ ਲੱਗਦੀਆਂ ਵੈਸੇ। ਹੈ ਨੀ? ਕੱਪੜਾ ਜੋ ਪਿਆ ਉੱਪਰ। ਕੋਨ ਟੁੱਟ ਗਈ ਬਾਈ, ਕੋਨ ਅੰਦਰਲੇ ਦੀ। ਗੋਲੀਆਂ ਤਾਂ ਸਾਫ਼ ਲੱਗਦੀਆਂ। ਇਹ ਟੁੱਟੀ ਆ ਬਾਈ, ਦੇਖੋ। ਤਿੜੀ ਤਿੜੀ ਹੈ ਹਲੇ, ਉਹ ਨਹੀਂ ਭੁਰਕਾ ਹੋਈ ਹੈ, ਨਹੀਂ ਬੈਰਿੰਗ ਵੀ ਨਹੀਂ ਉਹ ਕਰ ਦਿੰਦੀ ਹੈ। ਹੈ ਨੀ? ਵਾਹ, ਤਿੜ ਗਈ ਗੱਭੇ ਤੇ।
ले जाओ जी।
हैं?
ले जाओ।
ले आ जाके। हैं?
ये मोटरसाइकिल ले जाइए तो ठीक है। उस याद कर लेना।
ये मोटरसाइकिल ले आ। इन्हें भेज दे बाई नू, कह ला। ले मोटरसाइकिल ले आ।
32 218 आयो। देख लिए एक बारी, क्या करना?
32 218?
हाँ। अब तो सी बात।
हैं?
अब तो सी बात है। करना पड़ेगा जी इसको अच्छी तरह से।
ਦੇਖ ਲੈ ਕੱਢ ਕੇ ਇਹਨੂੰ ਵੀ, ਇਵੇਂ ਸਾਫ ਸੂਫ ਕਰਕੇ ਪੈ ਜਾਏਗਾ ਨਾ। ਕੱਢ ਕੇ ਸਾਫ ਕਰਕੇ ਨਾ, ਗਰੀਸ ਗਰੂਸ ਪੈ ਜਾਏਗਾ ਸਵਾਰ ਕੇ ਚੰਗੀ ਤਰ੍ਹਾਂ। ਇਵੇਂ ਮਾੜਾ ਮੋਟਾ ਜੇ ਕਹੀਂ ਵਾਲੇ ਮੈਂ ਟੁਕੜਾ ਹੋਇਆ ਨਹੀਂ, ਗੋਲੀਆਂ ਖਰਾਬ ਕਰ ਦੇਗਾ, ਹੈ ਕਿ ਨਹੀਂ?
ये कपड़ा की।
ले आइए जाकर। कौन जाने? हैं? क्या करे? रुक जा 1 ਮਿੰਟ ਬਾਈ, ਚੈੱਕ ਕਰ ਲੈਣ ਦੇ। ਇਹ ਵੀ ਹੈ। ਹਾਂ, ਬੈਰਿੰਗ ਵੀ ਟੁੱਟ ਰਹੀ ਹੈ ਵੀ ਬਾਈ। ਕੰਪਲੀਟ ਹੀ ਆਊਗਾ। ਹਾਂ, ਕੰਪਲੀਟ ਹੀ ਆਊਗਾ। ਹੈਂ? ਲੈ ਆਂਦਾ ਜੀ ਬੈਰਿੰਗ, 32 218 ਨੰਬਰ ਬੈਰਿੰਗ ਹੈ।
एक 14 नंबर है जी, एक 18 नंबर, अपना याद रखिए जी।
ਹੈਂ?
एक 14 नंबर है जी इसमें बाहरले वाला।
ਹਾਂ।
अंदरले वाला 18।
32 214 ਹੈ?
हाँ जी, 32 214।
32 218। ਮੈਨੂੰ ਕੱਢ ਦੇ तो याद आ गया था मेरे, ले आया था ना मैं भी, 18 ही है, 32 218।
मैं तो पहले ही कह रहा था 18 नंबर है जी।
ਹਾਂ। ਇੱਕ 32 214, 32 214 ਬਾਹਰਲਾ ਹੈ, ਅੰਦਰ ਵਾਲਾ 32 218। ਅੰਦਰ ਵਾਲਾ ਬੈਰਿੰਗ ਬੜਾ ਹੋਆ, ਬਾਹਰਲਾ ਛੋਟਾ ਹੋਆ। ਲਓ ਬਈ, ਲੱਗੇ ਫਿੱਟ ਕਰਨ। ਬੈਰਿੰਗ ਠੋਕ ਤੇ।
ਚੜਾ ਤਿਆ ਚੈੱਕ ਨਟ ਬਾਈ, ਚੈੱਕ ਨਟ ਕਰਕੇ ਟਾਈਟ, ਕਿੱਲੀ ਦੇਣੀ ਠੋਕ। ਹੈਂ, ਇਹ ਪਈ ਹੈ ਕਿੱਲੀ ਤਾਂ। ਲਓ ਜੀ, ਕਰਤਾ ਚੈੱਕ ਨਟ ਟਾਈਟ। ਹੁਣ ਇਹਦੇ ਅੱਗੇ ਕਿੱਲੀ ਠੋਕ ਦੇਣੀ। ਕਿੱਲੀ ਦੇ ਫਿਰ ਚੈੱਕ ਨਟ ਢਿੱਲਾ ਨਹੀਂ ਹੁੰਦਾ ਬਾਈ। ਜੇ ਨਾ ਕਿੱਲੀ ਠੋਕਿਆ ਵੀ ਚੈੱਕ ਨਟ ਖੁੱਲ ਗਿਆ, ਆਪਣਾ ਚੱਕਾ ਹੀ ਨਿਕਲ ਜਾ ਫਿਰ ਬਾਈ ਉਹ। ਇਸ ਕਰਕੇ ਕਿੱਲੀ ਜ਼ਰੂਰ ਠੋਕਣੀ ਚਾਹੀਦੀ ਉਹ। ਕਿੱਲੀ ਵੀ ਵਧੀਆ ਠੋਕਾ ਕੋਈ ਮੋਟੀ ਐਨ, ਜਿਸ ਤੇ ਨਾ ਟੁੱਟੇ ਨਾ ਨਿਕਲੇ। ਕਿੱਲੀ ਪਰ ਸਾਰਾ ਦਮਦਾਰ ਬਾਈ ਇਸਕਾ। ਜੇ ਕਿੱਲੀ ਨਿਕਲ ਗਈ, ਬਸ ਸਮਝ ਲੈ ਚੱਕਾ ਬਾਹਰ। ਇਸ ਕਰਕੇ ਕਿੱਲੀ ਜ਼ਰੂਰ ਵਧੀਆ ਪਵਾਓ, ਦੇਖ ਕੇ ਮੋਟੀ ਮਜ਼ਬੂਤ। ਲਓ ਜੀ, ਹੋ ਗਿਆ ਫਿੱਟ ਬੈਰਿੰਗ। ਕਸਤਾ ਢੱਕਣ ਵੀ, ਜੈਕ ਤਾਰਨਾ ਰਹਿ ਗਿਆ ਬਾਈ। ਜੈਕ ਤਾਰ ਕੇ ਮਾਰਦੇ ਆ ਸੈਲਫ ਫਿਰ। ਘੰਟਾ ਫੁੱਟ ਗਿਆ ਨਹੀਂ ਬਾਈ, ਕਿਆ ਕਰਾਂ, ਹਰਜਾ ਮਰਜਾ ਬਾਈ ਵਿੱਚ ਪਤਾ ਨਹੀਂ ਹੁੰਦਾ ਹੈ, ਘੜੀ ਮਾ ਬੈਰਿੰਗ ਟੁੱਟ ਜਾ ਗਿਆ ਹੋ ਜਾ। ਪੈਂਚਰ ਸੈਂਚਰ ਸਾ ਹੋ ਜਾ ਬਾਈ ਬਸ। ਕਿਆ ਕਰਾਂ ਬਾਈ, ਜ਼ਿੰਦਗੀ ਝੰਡ ਹੋ ਜਾ, ਝੰਡ। ਲਓ ਜੀ, ਹੋ ਗਿਆ ਫਿੱਟ। ਬਾ ਹੁਣ ਤਾਰਦੇ ਆ ਜੀ ਜੈਕ। ਜੈਕ ਰਹਿ ਗਿਆ, ਉਹ ਦੇਖੋ ਜੈਕ ਤਾਰਨਾ ਥੱਲੇ ਤੇ। ਆਹ ਦੇਖੋ ਜੈਕ ਲਾਇਆ ਵਾ, ਜੈਕ ਤਾਰ ਕੇ ਚੱਲਦੇ ਆ ਫਿਰ, ਮਿਲਦੇ ਆ ਤੁਹਾਨੂੰ ਮੰਡੀ 'ਚ। ਲਓ ਬਈ, ਪਹੁੰਚ ਗਏ ਮੰਡੀ ਮਾ। ਕਟਵਾਵਾਂ ਉਰਾ ਗੇਟ ਪਾਸ, ਇਹ ਉਰਾ ਗੇਟ ਪਾਸ ਕਟੂਗਾ ਬਾਈ।
ਤੈਨੂੰ ਦੱਸਾਂਗੇ ਕੀ ਹੁੰਦੀਆਂ ਦਲੇਰੀਆਂ। ਗੇਟ ਪਾਸ ਕਟਵਾ लें भाई उरा। ਗੇਟ ਪਾਸ ਕਟੂਗਾ, ਗੇਟ ਪਾਸ ਕੱਟ ਕੇ ਫੇਰ ਅੰਦਰ ਜਾਊਗੀ ਟਰਾਲੀ, ਫੇਰ ਆਪਣੀ ਕੰਡਾ ਤੁਲੂਗਾ। यो कट गया गेट पास भाई, दो कटवा ले अपन ने 60-60 के। घाटा वाधा जो भी होगा हो जाएगा। यो गेट पास नंबर लिख दिया इसने, बाकी तो देहें तो दूसरा, बाकी इनने कच्ची पर्ची भाई दे दिया नंबर लिख का। बस पेपर बचा लें अपना। है भाई, पेपर के पैसे बचा लें, हाँ, जौन पेपर लगना उसमें कागज। बड़े स्कीमी यार है, हैं? देखा? ਲਓ ਜੀ, ਕਰਤਾ ਬੰਦ ਆਪਾਂ ਨੇ ਟਰੈਕਟਰ। ਬੱਤੀ ਵੀ ਕਰ ਦਈਏ ਬੰਦ। ਦੇਖੋ ਬੱਤੀ ਕਿਸ ਤਰ੍ਹਾਂ ਘੁੰਮਦੀ ਹੈ, ਆਪਾਂ ਨੇ ਬੱਤੀ ਵੀ ਲਾਈ ਹੋਈ ਹੈ। ਬੱਲਬ ਫਿਊਜ਼ ਹੋ ਜੇ ਕਰਾ ਤਾ ਇਸਮੇਂ, LED bulb ਪਾਇਆ ਬਾਈ, ਇਹ ਵੀ ਨਹੀਂ ਫਿਊਜ਼ ਹੋਇਆ। ਨਹੀਂ, ਦੋ ਬੱਲਬ ਫਿਊਜ਼ ਹੋ ਗਏ ਪਹਿਲਾਂ ਨਹੀਂ। ਜਬ LED ਪਾ ਦੀ ਹੈ ਇਸਮੇਂ, LED ਨਹੀਂ ਫਿਊਜ਼ ਹੋਇਆ। जिस पर किसी का दिक्कत हुआ ना भाई, LED bulb ਪਾ दो, दिक्कत दूर हो जाएगी। ਖੋਲ ਤੇ ਡਾਲਾ ਮਿੱਤਰੋ। ਹੁਣ ਭਰ ਦੇਣੀ ਦੋ ਕੰਡੇ ਲਾ ਕੇ। ਬਾਈ, 1 ਘੰਟਾ ਲੱਗਣਾ, ਘੰਟੇ ਮੈਂ ਭਰ ਜਾਣੀ ਸਾਰੀ, 1 ਘੰਟੇ ਦਾ ਕੰਮ ਹੈ। ਦੋ ਕੰਡੇ ਲਾ ਦੇਣੇ ਬਾਈ। ਸੁੱਖੂ ਓਏ, ਆ ਜਾ। हेलो, हाय, क्या हाल है? ठीक है। खाना पीना कुछ? यार, मेरा तो जी कर रहा है कुछ खाने पीने को। हैं? नहीं, अभी वो उतार ले थोड़ा डाले पे से, डाले में से उतार ले थोड़ा और। ਕੁੰਡੀਆਂ ਢਿੱਲੀ ਕਰ ਦੀ ਨਾ ਬਾਈ, ਉਹ ਡਾਲਾ ਪਿੱਛੇ ਨੂੰ ਜ਼ੋਰ ਮਾਰ ਗਿਆ, ਕੁੰਡੀਆਂ ਫਸ ਗਈ। ਇਹ ਵੀ ਉਹ ਡਾਲੇ ਮਾ ਤੇ ਕਣਕ ਤਾਰ ਕੇ ਨਾ, ਫਿਰ ਕੁੰਡੀਆਂ ਵਾਲਾ ਡਾਲਾ ਅੰਦਰ ਨੂੰ ਖਿੱਚੇਗਾ, ਫਿਰ ਕੁੰਡੀ ਨਿਕਲੇਗੀ।
इन्हें पूछा नहीं, बताया नहीं है। जद खोल्या, जद नहीं खुल्या, फिर लगे कहना, "सरदार जी खोल दीजिए, कैसे खुलेगा?" मखा इब नहीं खुलेगा, अब तो ऊपर से खुलेगा। ऊपर से निकालो पाइप एक एक करके, फिर खुलेगा। क्यों भाई सुक्खू, ऐसे नहीं खुलेगा। फिर खोल्या भाई। हाँ जी मित्रों, एक ढेरी इधर तार रहे हैं यो, बाकी इधर कंडा, इधर भराई शुरू होगी। भरतियाँ 2, 4, 6, 8, 10 बोरियां। कंडा हले ਇੱਕੇ ਚੱਲ ਰਿਹਾ ਬਾਈ। ਇੱਕ ਭਾਈ ਦੋਵਾਂ ਵਰਗਾ ਹੀ ਹੈ, ਹਰ ਕੰਮ ਬੋਲ ਭਰ ਕੇ ਰੱਖਦੇ ਆ ਜੀ। ਟਾਈਮ ਤਾਂ ਨਹੀਂ ਲੱਗਣਾ ਬਹੁਤਾ, ਘੰਟਾ ਕੁ ਲੱਗਣਾ, ਘੰਟੇ में भर देनी। क्यों? चकाचक। हाँ, देखो इधर, ये गिर गई सारियां। क्या करे आए हो? बच गई। ਗਈ ਦੀ ਸਾਰੀ ਤਲੇ ਜਾਂਦੀ, ਤਲੇ ਪਰਲੇ ਪਾਸੇ ਡੂੰਘਾ, ਸਾਰੀ ਤਲੇ ਜਾਣੀ ਸੀ ਕਣਕ, ਹੈ ਨੀ? ਦੇਖੋ ਖਿਚੜੀ, ਖਿਚੜੀ ਪਕਾਈ ਵੀ ਬਾਈ। ਭਰ ਗਈ ਢੇਰੀ, ਹੈਗੀ 5-6 ਕੁਇੰਟਲ। ਦੇਖ ਕਿਸ ਤਰ੍ਹਾਂ ਗਾਹ ਪਾਇਆ ਕੁੜੀ ਚੋਦ ਕੇ ਨੇ।
क्या कर रहे थे हम? यहाँ तो करवा का ही ना कर ले बोरी। तो चौथा काम कर रहे हैं।
ਚੱਲੇ ਹੋ ਰਹੇ ਕੁੜੀ ਚੋਦ ਕੇ। सुना क्या है किसी की कहे देने क्या करे, कही जा बोली जा, बस सुनने की नहीं है तेरी भी, क्या कह रहा।
ऊपर रख जो उसके थोप के दवा खा दे वो। और मैं कह रहा था एक बार।
ਇਹ ਰਹਿ ਗਈ ਥੋੜੀ ਜਿਹੀ ਬਾਈ, 5-6 ਕੁਇੰਟਲ ਹੋਊਗੀ।
ਭਰ ਗਈ। ਉਹ ਢੇਰੀ ਪਰਾਂ ਦੂਏ ਪਾਸੇ ਪਈ ਹੈ, ਹੋਰ ਹੈਗੀ। ਉਹ ਥੱਲੇ ਭਰੇ ਪਏ ਆ ਚਿੱਟੇ ਜੇ, ਉਹ ਵੀ ਭਰਨੇ ਹਲੇ, ਤੋਲਣੇ ਆ। ਇੱਧਰ ਗੈਲੀ ਗੈਲ ਟਾਂਕੇ ਮਾਰ ਰਿਹਾ। ਇਹ ਵੀ ਜੁਗਾੜ ਕੰਮ ਦਾ ਹੈ ਨੀ। ਮਰ ਜਾਂਦੇ ਪਹਿਲਾਂ ਸੂਏ ਗੈਲ ਸਿਉਂਦੇ ਨਹੀਂ। ਸੂਏ ਗੈਲ ਸਿਉਂਦੇ ਕਰਾਂਦੇ ਪਹਿਲਾਂ। ਉਹ ਆ ਗਿਆ ਰੋਡਰ, ਦੇਖ। ਇਹ ਦੇਖ ਰੋਡਰ, ਹੈ, ਹੈ, ਦੇਖ। ਚੋਦ ਗਿਆ। ਉਹ ਦੇਖ। ਇਹ JCB, JCB ਨੂੰ ਵੀ ਪਿੱਛੇ ਛੱਡ ਰਿਹਾ। ਇਹ ਦੇਖ, ਇਹ ਦੇਖ। ਇਹ ਦੇਖ, ਇਹ ਦੇਖ। ਲੋ ਦੋਸਤੋ, ਤੁਲ ਗਈ ਸਾਰੀ। ਕਿੰਨੇ ਹੋ ਗਏ ਟੋਟਲ? 164 ਗੱਟੇ ਪਰਾਂ, 56, 60 ਗੱਟੇ ਉਰਾ ਹੋ ਗਏ ਇਹ। 60 ਜੋੜ ਕਿੰਨੇ ਹੋ ਗਏ ਵਾ? 70, 100, 120, 220, 224 ਹੈ ਨੀ? 225, 225 ਬੋਰੀ ਹੋ ਗਈ। 225 ਤੁਲ ਗਈ ਬਾਈ, ਨਿਬੜ ਗਿਆ, ਚੱਲਾਂ ਹੁਣ ਘਰਾਂ ਨੂੰ ਆਪਣਾ। ਲੇਟ ਹੋ ਗਏ ਬਹੁਤ, 1-1:30 ਵੱਜ ਗਿਆ ਰਾਤ ਕਾ। ਕਿਆ ਟਾਈਮ ਹੋਇਆ? ਬੱਲੇ, ਬੱਲੇ, ਬੱਲੇ। 1:30 ਵੱਜ ਗਿਆ ਬਾਈ। ਬਹੁਤ ਲੇਟ ਹੋ ਗਏ। ਬੈਰਿੰਗ ਨੇ ਕੰਮ ਖਰਾਬ ਕਰਤਾ ਸਾਰਾ। 2 ਘੰਟੇ ਲੇਟ ਕਰਤੇ ਬੈਰਿੰਗ ਨੇ ਯਾਰ, 2 ਘੰਟੇ ਲੱਗ ਗਏ ਬੈਰਿੰਗ ਪਾਉਣੇ ਨੂੰ। ਚਲੋ, ਹਰਜੇ ਮਰਜੇ ਉਹੀ ਆ ਬਾਈ। ਠੀਕ ਹੈ ਬਾਈ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਅਗਲੇ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।